ਤੁਸੀਂ ਇਹ ਸੋਚੋ ਵੀ ਜਿੱਥੇ ਚਿੜੀ ਪਰ ਨਹੀਂ ਮਾਰ ਸਕਦੀ, ਉੱਥੇ ਵੱਡੇ ਇਹੋ ਜਿਹੇ ਆਟੋਮੈਟਿਕ ਵੈਪਨ ਲੈ ਕੇ ਕਿਸੇ ਐਸੇ ਫੇਮਸ ਬੰਦੇ ਦਾ ਕਤਲ ਕਰਨਾ, ਉਹਦੀ ਸਿਕਿਉਰਿਟੀ ਵਾਪਸ ਲੈਣਾ, ਉਹਨੂੰ ਪਬਲਿਕਲੀ ਅਨਾਉਂਸ ਕਰਨਾ, ਇਹ ਕਿਹੜੇ ਪ੍ਰੋਟੋਕਾਲ ਚ ਆਉਂਦਾ ਵੀ ਤੁਸੀਂ ਸਿਕਿਉਰਿਟੀ ਲੈ ਕੇ ਤੇ ਪਬਲਿਕਲੀ ਅਨਾਉਂਸ ਕਰੋ ਕਿਸੇ ਬੰਦੇ ਦੀ?
ਸਤਿ ਸ਼੍ਰੀ ਅਕਾਲ ਦੋਸਤੋ, ਭਾਈ ਅਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜੋ ਕਿ ਉਹਨਾਂ ਦੇ ਚਾਹਣ ਵਾਲਿਆਂ ਦੇ ਲਈ, ਉਹਨਾਂ ਦੇ ਸਮਰਥਕਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਵੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਭਾਈ ਅਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਵੱਡੇ ਮਾਰਜਨ ਦੇ ਨਾਲ ਲੋਕ ਸਭਾ ਮੈਂਬਰ ਬਣੇ ਹਨ ਅਤੇ ਉਦੋਂ ਤੋਂ ਹੀ ਕਿਆਸਰਾਈਆਂ ਲੱਗ ਰਹੀਆਂ ਹਨ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਈ ਜਾਂਦੀ ਹੈ ਜਾਂ ਫਿਰ ਨਹੀਂ, ਅਤੇ ਜੇਕਰ ਚੁਕਾਈ ਜਾਂਦੀ ਹੈ ਤਾਂ ਕਿਵੇਂ ਅਤੇ ਕਿਸ ਤਰ੍ਹਾਂ ਚੁਕਾਈ ਜਾਂਦੀ ਹੈ, ਕੀ ਉਹਨਾਂ ਨੂੰ ਪਰੋਲ ਮਿਲਦੀ ਹੈ, ਰਿਹਾਈ ਹੁੰਦੀ ਹੈ ਜਾਂ ਫਿਰ ਕਸਟਡੀ ਦੇ ਵਿੱਚ ਉਹਨਾਂ ਨੂੰ ਸਹੁੰ ਚੁਕਾਈ ਜਾਵੇਗੀ। ਪਰ ਹੁਣ ਇਹਨਾਂ ਗੱਲਾਂ ਤੇ ਵਿਰਾਮ ਲੱਗ ਰਿਹਾ, ਕਿਉਂਕਿ ਵੱਡੀ ਖਬਰ ਸਾਹਮਣੇ ਆਈ ਹੈ, ਭਾਈ ਅਮ੍ਰਿਤਪਾਲ ਸਿੰਘ ਨੂੰ ਪਰੋਲ ਮਿਲ ਗਈ ਹੈ। ਜੀ ਹਾਂ ਦੋਸਤੋ, 4 ਦਿਨ ਦੀ ਪਰੋਲ ਮਿਲੀ ਹੈ ਭਾਈ ਅਮ੍ਰਿਤਪਾਲ ਸਿੰਘ ਨੂੰ, ਜਿਹੜੀ ਕਿ 5 ਜੁਲਾਈ ਤੋਂ ਸ਼ੁਰੂ ਹੋਵੇਗੀ। 5 ਜੁਲਾਈ ਤੋਂ ਸ਼ੁਰੂ ਹੋਵੇਗੀ ਭਾਈ ਅਮ੍ਰਿਤਪਾਲ ਸਿੰਘ ਦੀ ਇਹ ਪਰੋਲ। 5, 6, 7, 8, 8 ਜੁਲਾਈ ਤੱਕ ਇਹ ਪਰੋਲ ਚੱਲੇਗੀ ਅਤੇ 9 ਤਰੀਕ ਨੂੰ ਵਾਪਸ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਲਿਜਾਇਆ ਜਾਵੇਗਾ। ਦੱਸ ਦਈਏ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਇਹ ਪਰੋਲ ਸ਼ਰਤਾਂ ਦੇ ਨਾਲ ਮਿਲੀ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਸ਼ਰਤ ਇਹ ਪਤਾ ਲੱਗੀ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਸਹੁੰ ਚੁੱਕਣ ਵੇਲੇ ਮੀਡੀਆ ਦੇ ਨਾਲ ਮੁਖਾਤਬ ਨਹੀਂ ਹੋਣਗੇ। ਹਾਲਾਂਕਿ ਹੋਰ ਕਿਹੜੀਆਂ-ਕਿਹੜੀਆਂ ਸ਼ਰਤਾਂ ਹਨ ਇਹ ਤਾਂ ਨਹੀਂ ਪਤਾ, ਪਰ ਇਹ ਹੋ ਸਕਦਾ ਕਿ ਜੇਕਰ ਉਹ ਇਸ ਪਰੋਲ ਦੇ ਸਮੇਂ ਦੇ ਵਿੱਚ ਘਰ ਵੀ ਆਉਂਦੇ ਹਨ, ਜੱਲੂਪੁਰ ਖੇੜੇ ਆਉਂਦੇ ਹਨ, ਤਾਂ ਉਹਨਾਂ ਨੂੰ ਬਾਕੀਆਂ ਤੋਂ ਦੂਰੀ ਬਣਾ ਕੇ ਰੱਖਣੀ ਪਵੇਗੀ। ਇਹ ਸ਼ਰਤ ਵੀ ਹੋ ਸਕਦੀ ਹੈ ਤੇ ਇਹ ਵੀ ਹੋ ਸਕਦਾ ਹੈ ਕਿ ਸ਼ਾਇਦ ਉਹ 4 ਦਿਨ ਸੰਸਦ ਦੇ ਸਮਾਗਮ ਦੇ ਵਿੱਚ ਹੀ ਹਿੱਸਾ ਲੈਣ, 4 ਦਿਨ ਉਹਨਾਂ ਨੂੰ ਦਿੱਲੀ ਦੇ ਵਿੱਚ ਹੀ ਰਹਿਣਾ ਪਵੇ। ਸੋ ਦੱਸ ਦਈਏ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ 4 ਦਿਨ ਦੀ ਪਰੋਲ ਮਿਲ ਗਈ ਹੈ। 4 ਦਿਨ ਦੇ ਲਈ ਹੁਣ ਭਾਈ ਅਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆਉਣਗੇ, ਜੋ ਕਿ 1 ਸਾਲ ਤੋਂ ਵਧੇਰੇ ਸਮੇਂ ਤੋਂ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਹਨ। ਤੇ ਇਸ ਸਮੇਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਅੱਜ ਸਪੀਕਰ ਬਿਰਲਾ ਜੀ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਗਈ ਸੀ ਕਿ 5 ਜੁਲਾਈ ਨੂੰ ਭਾਈ ਅਮ੍ਰਿਤਪਾਲ ਸਿੰਘ ਸਹੁੰ ਚੁੱਕਣਗੇ, ਜਿਸ ਦਿਨ ਜੰਮੂ ਕਸ਼ਮੀਰ ਤੋਂ ਇੱਕ ਹੋਰ ਸਾਂਸਦ ਇੰਜੀਨੀਅਰ ਰਸ਼ੀਦ ਵੀ ਸਹੁੰ ਚੁੱਕਣ ਜਾ ਰਹੇ ਨੇ। ਤੇ ਭਾਈ ਅਮ੍ਰਿਤਪਾਲ ਸਿੰਘ NSA ਦੇ ਤਹਿਤ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਨੇ, ਜਿਨ੍ਹਾਂ ਨੂੰ 5 ਦਿਨ ਦੀ ਪਰੋਲ ਮਿਲ ਗਈ ਹੈ। ਤੇ ਇਸ ਵਿੱਚ ਭਾਈ ਅਮ੍ਰਿਤਪਾਲ ਸਿੰਘ ਦੀਆਂ ਕੁਝ ਵੀਡੀਓਜ਼ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਤੇ ਇਹਨਾਂ ਵੀਡੀਓਜ਼ ਦੇ ਵਿੱਚ ਕੀ ਖਾਸ ਹੈ, ਕਿਉਂ ਇਹ ਵਾਇਰਲ ਹੋ ਰਹੀਆਂ ਨੇ, ਇਹ ਦਿਖਾਉਣ ਦੇ ਲਈ ਆਓ ਤੁਹਾਨੂੰ ਹੁਣ ਲੈ ਚੱਲਦੇ ਹਾਂ ਉਹਨਾਂ ਦੀਆਂ ਵਾਇਰਲ ਹੋ ਰਹੀਆਂ ਇਹਨਾਂ ਪਹਿਲਾਂ ਦੀਆਂ ਵੀਡੀਓ ਵੱਲ। ਦੱਸ ਦਈਏ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਪਰੋਲ ਮਿਲਣ ਤੋਂ ਬਾਅਦ ਇਹ ਵੀਡੀਓਜ਼ ਕਾਫੀ ਜ਼ਿਆਦਾ ਸ਼ੇਅਰ ਕੀਤੀਆਂ ਜਾ ਰਹੀਆਂ ਹਨ। ਅਜਿਹਾ ਕੀ ਖਾਸ ਹੈ ਇਹਨਾਂ ਵੀਡੀਓਜ਼ ਦੇ ਵਿੱਚ, ਜਰੂਰ ਕਮੈਂਟ ਕਰਕੇ ਦੱਸਣਾ। ਤੇ ਕੀ ਤੁਸੀਂ ਭਾਈ ਅਮ੍ਰਿਤਪਾਲ ਸਿੰਘ ਨੂੰ 4 ਦਿਨ ਦੀ ਪੈਰੋਲ ਮਿਲਣ ਤੋਂ ਖੁਸ਼ ਹੋ? ਯੈਸ ਜਾਂ ਨੋ ਦੇ ਵਿੱਚ ਜਰੂਰ ਕਮੈਂਟ ਕਰਨਾ ਅਤੇ ਇਸ ਬਾਰੇ ਹੋਰ ਤੁਹਾਡੇ ਕੀ ਵਿਚਾਰ ਨੇ, ਉਹ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਕੀ ਤੁਹਾਨੂੰ ਲੱਗਦਾ ਹੈ ਭਾਈ ਅਮ੍ਰਿਤਪਾਲ ਸਿੰਘ ਨੂੰ ਪੱਕੀ ਰਿਹਾਈ ਵੀ ਮਿਲਣੀ ਚਾਹੀਦੀ ਹੈ ਤਾਂ ਕਿ ਉਹ ਆਪਣੇ ਹਲਕੇ ਖਡੂਰ ਸਾਹਿਬ ਅਤੇ ਪੰਜਾਬ ਦੇ ਜੋ ਮਸਲੇ ਹਨ ਉਹਨਾਂ ਨੂੰ ਹੱਲ ਕਰਵਾਉਣ ਦੇ ਲਈ ਲੋਕ ਸਭਾ ਦੇ ਵਿੱਚ ਆਵਾਜ਼ ਹਨ? ਅਤੇ ਜਿਸ ਤਰ੍ਹਾਂ ਦੀ ਗੱਲ ਲੋਕਾਂ ਵੱਲੋਂ ਭਾਈ ਅਮ੍ਰਿਤਪਾਲ ਸਿੰਘ ਦੇ ਲੋਕ ਸਭਾ ਚੋਣਾਂ ਦੇ ਪ੍ਰਚਾਰ ਦੌਰਾਨ ਵੀ ਕੀਤੀ ਜਾਂਦੀ ਰਹੀ ਹੈ, ਮੰਗ ਵੀ ਰਹੀ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਪਹਿਲਾਂ ਵਾਂਗੂ ਖਾਲਸਾ ਵੀਰ ਚਲਾ ਕੇ ਨੌਜਵਾਨਾਂ ਦੇ ਨਸ਼ੇ ਛਡਵਾਉਣ ਤਾਂ ਕਿ ਉਹ ਚਿੱਟੇ ਅਤੇ ਹੋਰ ਮਾਰੂ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਨਿਕਲ ਸਕਣ। ਕੀ ਇਸ ਤਰ੍ਹਾਂ ਦੀ ਕੋਈ ਮੁਹਿੰਮ ਫਿਰ ਤੋਂ ਚਲਾਉਣੀ ਚਾਹੀਦੀ ਹੈ? ਇਸ ਬਾਰੇ ਵੀ ਤੁਸੀਂ ਆਪਣੇ ਵਿਚਾਰ ਦੱਸ ਸਕਦੇ ਹੋ। ਆਓ ਤੁਹਾਨੂੰ ਲੈ ਚੱਲਦੇ ਹਾਂ ਉਹਨਾਂ ਵੀਡੀਓਜ਼ ਵੱਲ ਜੋ ਕਿ ਭਾਈ ਅਮ੍ਰਿਤਪਾਲ ਸਿੰਘ ਦੀਆਂ ਪਹਿਲਾਂ ਦੀਆਂ ਵੀਡੀਓਜ਼ ਇਸ ਸਮੇਂ ਕਾਫੀ ਜ਼ਿਆਦਾ ਵਾਇਰਲ ਅਤੇ ਸ਼ੇਅਰ ਕੀਤੀਆਂ ਜਾ ਰਹੀਆਂ ਹਨ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸੱਚੇ ਸਤਿਗੁਰੂ ਦੀ ਹਜ਼ੂਰੀ 'ਚ ਬੈਠੇ ਹਾਂ। ਗੁਰੂ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਨਗਰ 'ਚ ਅਸੀਂ ਪਹੁੰਚੇ ਹਾਂ ਤੇ ਜਿਸ ਸੂਰਮੇ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਇਕੱਠੇ ਹੋਏ ਹਾਂ, ਉਹਨਾਂ ਬਾਰੇ ਕੁਝ ਗੱਲਾਂ ਕਰਕੇ ਤੇ ਫਿਰ ਆਪਾਂ ਅੱਗੇ ਤੁਰਨਾ ਹੈ ਕਿ ਕੌਮ ਨੂੰ ਅੱਗੇ ਕੀ ਕਰਨਾ ਚਾਹੀਦਾ। ਸਾਡਾ ਪਿੰਡ ਇੱਥੋਂ ਨੇੜੇ ਹੀ ਹੈ, ਰਈਏ ਦੇ ਲਾਗੇ, ਪਰ ਬਦਕਿਸਮਤੀ ਰਹੀ ਹੈ ਵੀ ਨੌਜਵਾਨਾਂ ਦੇ ਵਿੱਚ ਇਸ ਗੱਲ ਦਾ ਪ੍ਰਚਾਰ ਪ੍ਰਸਾਰ ਘੱਟ ਹੋਇਆ ਤੇ ਪਹਿਲੀ ਵਾਰ ਇਸ ਨਗਰ 'ਚ ਆਏ ਹਾਂ ਤੇ ਅੱਜ ਆ ਕੇ ਮਹਿਸੂਸ ਹੁੰਦਾ ਵੀ ਇਹ ਉਹੋ ਹੀ ਗਲੀਆਂ ਨੇ ਜਿਨ੍ਹਾਂ 'ਚ ਭਾਈ ਜਿੰਦਾ ਕਿਸੇ ਵੇਲੇ ਖੇਡਦਾ ਸੀ, ਜਦੋਂ ਅਣਜਾਣ ਸੀ ਵੀ ਕੌਮ ਨਾਲ ਕੀ ਵਾਪਰ ਰਿਹਾ। ਇੱਕ ਵਾਰ ਸੰਤਾਂ ਦੇ ਨਾਲ ਜਿਹੜੀ ਮੁਲਾਕਾਤ ਹੋਈ ਹੈ, ਉਸ ਮੁਲਾਕਾਤ ਨਾਲ ਸੰਤਾਂ ਨੇ ਉਹਨਾਂ ਤੇ ਜਿਹੜੀ ਕਿਰਪਾ ਕੀਤੀ, ਬਖਸ਼ਿਸ਼ ਕੀਤੀ ਹੈ, ਕਿਉਂਕਿ ਮਹਾਂਪੁਰਖਾਂ ਦੇ ਕੋਲ ਬੜੀ ਤਾਕਤ ਹੈ। ਬਾਣੀ ਚ ਆਉਂਦਾ, ਸਭ ਕੋ ਤੇਰੇ ਵਸ ਹੈ ਅਗਮ ਅਗੋਚਰਾ, ਤੂੰ ਭਗਤਾਂ ਕੇ ਵਸ ਭਗਤਾਂ ਤਾਣ ਤੇਰਾ। ਜਿਹੜੇ ਮਹਾਰਾਜ ਸੱਚੇ ਪਾਤਸ਼ਾਹ ਦੇ ਭਗਤ ਨੇ, ਉਹਨਾਂ ਦੇ ਅੰਦਰ ਇੰਨੀ ਤਾਕਤ ਆ ਜਾਂਦੀ ਹੈ ਵੀ ਉਹ ਕਿਸੇ ਨੂੰ ਅੱਖਾਂ ਦੀ ਨਿਗਾਹ ਨਾਲ ਬਦਲ ਦਿੰਦੇ ਨੇ, ਕਿਸੇ ਨੂੰ ਛੂਹ ਕੇ ਬਦਲ ਦਿੰਦੇ ਨੇ। ਤੇ ਸੰਤਾਂ ਮਹਾਂਪੁਰਖਾਂ ਨੇ ਭਾਈ ਜਿੰਦੇ ਨੂੰ ਤੀਰ ਦੇ ਨਾਲ ਜਿਹੜਾ ਛੂਹਿਆ, ਉਹਦੇ ਅੰਦਰ ਜਿਹੜੀ ਚਿਣਕ ਜਾਗੀ ਹੈ ਤੇ ਇਤਿਹਾਸ ਗਵਾਹ ਹੈ ਇਸ ਗੱਲ ਦਾ ਵੀ ਜਿਹੜੇ ਟੀਸੀ ਦੇ ਬੇਰ ਸਨ, ਜਿਹੜੇ ਫੌਜਾਂ ਦੇ ਹੁਕਮਰਾਨ ਸਨ, ਜਿਨ੍ਹਾਂ ਕੋਲ ਇੰਨੀਆਂ ਟ੍ਰੇਨਿੰਗਾਂ ਸਨ, ਜਿਹੜੇ ਜਨਰਲ ਕਰਨਲ ਬਣੇ ਵੈਦਿਆ ਵਰਗੇ, ਉਹਨਾਂ ਨੂੰ ਉਹਨਾਂ ਦੇ ਘਰਾਂ 'ਚ ਜਾ ਕੇ ਜਿਹੜਾ ਸੋਧਿਆ ਭਾਈ ਜਿੰਦੇ ਨੇ, ਭਾਈ ਸੁੱਖੇ ਨੇ। ਸੋ ਇਹ ਕਿਰਪਾ ਮਹਾਂਪੁਰਖਾਂ ਦੀ ਜਿਹੜੀ ਹੋਈ ਹੈ, ਕਿਰਪਾ ਗੁਰੂ ਸਾਹਿਬ ਦੀ ਹੈ, ਮਹਾਂਪੁਰਖਾਂ ਦੇ ਦੁਆਰਾ ਜਿਹੜੀ ਕਿਰਪਾ ਭਾਈ ਜਿੰਦੇ ਤੇ ਹੋਈ ਹੈ।
ਉਹਨਾਂ ਦੀ ਕੁਰਬਾਨੀ ਨੂੰ ਆਪਾਂ ਜਿੰਨੇ ਵੀ ਸਿਜਦੇ ਕਰੀਏ। ਨੌਜਵਾਨਾਂ ਨੂੰ ਮੈਂ ਨਾਲੇ ਵੀ ਅਪੀਲ ਕਰਨੀ ਹੈ, ਕਈ ਨੌਜਵਾਨ ਇੱਥੇ ਭਾਈ ਜਿੰਦੇ ਦੀਆਂ ਤਸਵੀਰਾਂ ਲਾ ਕੇ ਕਹਿੰਦੇ ਵੀ ਦੇਖੋ ਜੀ ਅਸੀਂ ਮੋਨੇ ਠੀਕ ਹਾਂ। ਉਹ ਵੀ ਮੋਨੇ ਸੀ, ਉਹਨਾਂ ਕੌਮ ਲਈ ਸੰਘਰਸ਼ ਕੀਤਾ। ਚੰਗੀ ਗੱਲ ਹੈ, ਉਹਨਾਂ ਨੇ ਮੋਨੇ ਰੂਪ ਦੇ ਵਿੱਚ ਕੌਮ ਲਈ ਸੰਘਰਸ਼ ਕੀਤਾ। ਪਰ ਇੱਕ ਗੱਲ ਕਦੇ ਨਹੀਂ ਭੁੱਲਣੀ ਚਾਹੀਦੀ, ਜਦੋਂ ਉਹ ਗ੍ਰਿਫਤਾਰ ਹੁੰਦੇ ਆ ਉਸ ਤੋਂ ਬਾਅਦ ਉਹਨਾਂ ਅੰਮ੍ਰਿਤ ਵੀ ਛਕਿਆ, ਖੰਡੇ ਬਾਟੇ ਦੀ ਪੌਲ ਵੀ ਲਈ ਹੈ। ਸ਼ਹੀਦੀ ਤੋਂ ਪਹਿਲਾਂ ਉਹ ਤਿਆਰ ਬਰ ਤਿਆਰ ਸਿੱਖ ਖਾਲਸੇ ਬਣੇ ਨੇ। ਉਹ ਬੜੇ ਵੱਡੇ ਮਕਸਦ ਵਾਸਤੇ ਤੁਰੇ ਸੀ, ਉਹਨਾਂ ਨਾਲ ਆਪਣਾ ਮੁਲਾਂਕਣ ਨਹੀਂ ਕਰਨਾ। ਅਸੀਂ ਕੇਸ ਕਤਲ ਕਰਾ ਕੇ ਗਲੀਆਂ 'ਚ ਹਰਲ ਹਰਲ ਕਰਦੇ ਫਿਰਦੇ ਹਾਂ, ਗੇੜੀਆਂ ਲਾਉਂਦੇ ਫਿਰਦੇ ਹਾਂ। ਅਸੀਂ ਕੇਸ ਕਤਲ ਕਰਾ ਕੇ ਤੇ ਜਾ ਕੇ ਕਾਲਜਾਂ ਗਾੜੀ ਖੜ੍ਹ ਜਾਂਦੇ ਹਾਂ ਵਿੰਗੇ ਟੇਢੇ ਵਾਲ ਵਾਹ ਕੇ। ਉਹਨਾਂ ਦੀ ਜਿਹੜੀ ਅਵਸਥਾ ਸੀ, ਉਹਨਾਂ ਨੇ ਉਸ ਰੂਪ ਦੇ ਵਿੱਚ ਨਾਮ ਬਦਲ ਕੇ, ਭੇਸ ਬਦਲ ਕੇ, ਬੜੇ ਬੜੇ ਸ਼ਹਿਰਾਂ 'ਚ ਜਾ ਕੇ ਜਿਹੜੇ ਸਿੱਖਾਂ ਦੇ ਕਾਤਲ ਸੀ, ਲਲਿਤ ਮਾਕਨ ਵਰਗੇ, ਅਰਜਨ ਦਾਸ ਵਰਗੇ, ਜਿਨ੍ਹਾਂ ਸਿੱਖਾਂ ਦੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਕੀਤੀਆਂ ਤੇ ਕਰਵਾਈਆਂ ਇਸ਼ਾਰਿਆਂ ਦੇ ਉੱਤੇ, ਉਹਨਾਂ ਨੂੰ ਜਾ ਕੇ ਉਹਨਾਂ ਸ਼ਹਿਰਾਂ 'ਚ ਸੋਧਿਆ। ਸੋ ਆਪਣਾ ਮੁਲਾਂਕਣ ਕਦੇ ਵੀ ਉਹਨਾਂ ਸਿੰਘਾਂ ਨਾਲ ਨਹੀਂ ਕਰਨਾ ਚਾਹੀਦਾ। ਤੇ ਜਦੋਂ ਫਿਰ ਉਹਨਾਂ ਨੂੰ ਕਿਹੜਾ ਵੀ ਮੋਨੇ ਰੂਪ 'ਚ ਫਾਂਸੀ ਨਹੀਂ ਸੀ ਹੋਣੀ, ਪਰ ਉਹਨਾਂ ਨੇ ਅਖੀਰ ਤੇ ਉਹ ਦਾਤ ਸਤਿਗੁਰ ਸੱਚੇ ਪਾਤਸ਼ਾਹ ਕੋਲੋਂ ਮੰਗੀ ਜਿਹੜੀ ਦਾਤ ਹਰ ਸਿੱਖ ਨੂੰ ਮੰਗਣੀ ਚਾਹੀਦੀ, ਖੰਡੇ ਬਾਟੇ ਦੀ ਪੌਲ ਛਕਣੀ ਚਾਹੀਦੀ। ਸੋ ਆਪਾਂ ਜਦੋਂ ਕੋਈ ਸਾਡੇ 'ਚ ਵਿਕਾਰ ਆ ਜਾਂਦਾ, ਕੋਈ ਕਮੀ ਆ ਜਾਂਦੀ ਹੈ ਮੇਰੇ 'ਚ, ਤੁਹਾਡੇ 'ਚ, ਸਾਰਿਆਂ 'ਚ, ਕਿਸੇ 'ਚ ਵੀ, ਉਹਨੂੰ ਜਸਟੀਫਾਈ ਨਹੀਂ ਕਰਨਾ। ਇਹ ਨਹੀਂ ਕਹਿਣਾ ਵੀ ਫਲਾਣਾ ਸ਼ਹੀਦ ਮੋਨਾ ਸੀ ਤੇ ਅਸੀਂ ਹੁਣ ਮੋਨੇ ਰਹਿਣਾ, ਅਸੀਂ ਕੇਸ ਨਹੀਂ ਰੱਖਣੇ। ਇਸ ਕਰਕੇ ਮੇਰੀ ਨੌਜਵਾਨਾਂ ਨੂੰ ਅਪੀਲ ਹੈ ਵੀ ਮੈਂ ਜਿੱਥੇ ਵੀ ਗਿਆ ਹਾਂ ਹੁਣ ਤੱਕ, ਮੈਂ ਇਹ ਅਪੀਲ ਕੀਤੀ ਹੈ ਵੀ ਅਸੀਂ ਬਾਰ-ਬਾਰ ਕਹਿੰਦੇ ਹਾਂ ਵੀ ਸਾਡੀ ਕੌਮ ਤੇ ਗੁਲਾਮੀ ਹੈ, ਤੇ ਇਹ ਗੱਲ ਸੱਚ ਹੈ, ਸਾਡੇ ਤੇ ਗੁਲਾਮੀ ਹੈ। ਜੇ ਗੁਲਾਮੀ ਨਾ ਹੁੰਦੀ ਤੇ ਸਾਡੇ ਇਹੋ ਜਿਹੇ ਸੂਰਮੇ ਨੌਜਵਾਨ ਜਿਹੜੇ ਸੀ ਉਹ ਫਾਹੇ ਨਾ ਲੱਗਦੇ, ਉਹਨਾਂ ਨੂੰ ਫਾਂਸੀ ਇਹਦੇ ਨਾਲ ਚੜ੍ਹਨਾ ਪੈਂਦਾ, ਨਾ ਸਾਡੇ ਨਾਲ ਧੱਕਾ ਹੁੰਦਾ, ਨਾ ਬੇਇਨਸਾਫੀ ਹੁੰਦੀ, ਨਾ ਸਾਡੇ ਤਖਤ ਢਹਿੰਦੇ, ਨਾ ਨਸਲਕੁਸ਼ੀ ਹੁੰਦੀ, ਤੇ ਨਾ ਭਾਈ ਜਿੰਦੇ, ਭਾਈ ਸੁੱਖੇ ਵਰਗੇ ਨੌਜਵਾਨਾਂ ਨੂੰ ਜਾ ਕੇ ਦੂਜੀ ਧਰਤੀ ਦੇ ਉੱਤੇ ਪੂਨੇ ਤੇ ਬੈਰੀਆਂ ਨੂੰ ਸੋਧਣਾ ਪੈਂਦਾ। ਸੋ ਇਹ ਗੁਲਾਮੀ ਦਾ ਕਰਕੇ ਸੀ। ਪਰ ਅੱਜ ਸਾਡੇ ਅੰਦਰ ਇੱਕ ਬਗੈਰਤੀ ਵੀ ਆ ਗਈ, ਇੱਕ ਸਿਆਰਾਪਣ ਆ ਗਿਆ ਵੀ ਸਾਡੇ ਅੰਦਰ ਉਹ ਗੈਰਤ ਨਹੀਂ ਰਹੀ। ਜਿਵੇਂ ਅੱਜ ਕੋਈ ਨੌਜਵਾਨ ਕੋਈ ਤੱਤੀ ਗੱਲ ਕਰ ਦੇਵੇ ਤੇ ਬਹੁਤੇ ਆਪਣੀ ਲੱਤਾਂ ਖਿੱਚਣ ਵਾਲੇ ਨੇ। ਉਹਨਾਂ ਨੇ ਕੀ ਕਹਿਣਾ ਵੀ ਤੂੰ ਲੋਕਾਂ ਦੇ ਪੁੱਤ ਮਰਾ ਦੇਂਗਾ ਜੀ, ਤੂੰ ਲੋਕਾਂ ਦੇ ਪੁੱਤ ਮਰਾ ਕੇ ਆਪ ਕਿਤੇ ਲੁਕ ਜਾਏਗਾ। ਚਲੋ ਜਿੱਦਣ ਕੋਈ ਲੁਕੂਗਾ ਉਦਣ ਤੇ ਕਿਹਾ ਜਾ ਸਕਦਾ ਹੈ। ਪਰ ਸਵਾਲ ਇਹ ਹੈ ਵੀ ਭਾਈ ਜਿੰਦਾ ਅੱਜ ਉਹਦੀ ਬਰਸੀ ਤੇ ਇੱਥੇ ਇਕੱਠੇ ਹੋਏ ਆ ਇੰਨੇ ਲੋਕ। ਇਸ ਪਿੰਡ 'ਚ ਮੈਂ ਦਾਅਵੇ ਨਾਲ ਕਹਿ ਦੇਣਾ, ਹਾਲੇ ਮੈਨੂੰ ਪਤਾ ਨਹੀਂਗਾ ਵੀ ਚਿੱਟੇ ਨਾਲ ਵੀ ਨੌਜਵਾਨ ਮਰੇ ਹੋਣਗੇ। ਕੋਈ ਬਰਸੀ ਮਨਾਉਂਦਾ ਉਹਨਾਂ ਦੀ? ਇਕੱਠੇ ਹੁੰਦੇ ਜੋ ਤੁਸੀਂ? ਸੋ ਇਸ ਕਰਕੇ ਲੋਕਾਂ ਦੇ ਪੁੱਤ ਪਹਿਲਾਂ ਵੀ ਮਰਦੇ ਸੀ, ਮਰਦੇ ਰਹੇ ਆ ਤੇ ਮਰਦੇ ਰਹਿਣਗੇ।
ਲੋਕਾਂ ਦੇ ਪੁੱਤ ਪਹਿਲਾਂ ਹਕੂਮਤ ਨੇ ਗੋਲੀਆਂ ਨਾਲ ਮਾਰੇ ਨੇ ਤੇ ਲੋਕਾਂ ਦੇ ਪੁੱਤ ਅੱਜ ਹਕੂਮਤ ਨਸ਼ਿਆਂ ਨਾਲ ਮਾਰ ਰਹੀ ਹੈ। ਕਿਸੇ ਦੀਆਂ ਤੱਤੀਆਂ ਜਾਂ ਗਰਮ ਗੱਲਾਂ ਨਾਲ ਲੋਕਾਂ ਦੇ ਪੁੱਤ ਨਹੀਂ ਮਰਦੇ, ਇਹ ਸਗੋਂ ਮੁਰਦਿਆਂ ਨੂੰ ਜਿਉਂਦਿਆਂ ਕਰਦੀਆਂ ਗੱਲਾਂ। ਮੈਂ ਕੋਈ ਆਪਣੇ ਕੋਲੋਂ ਗੱਲ ਕੀਤੀ ਸੀ? ਜੇ ਮੈਂ ਇਹ ਗੱਲ ਕੀਤੀ ਵੀ ਅਨੰਦਪੁਰ ਸਾਹਿਬ ਘਰੇ ਜਾ ਕੇ ਸੀਸ ਭੇਟ ਕਰਨਾ ਗੁਰੂ ਦੇ ਚਰਨਾਂ ਦੇ ਵਿੱਚ, ਤੇ ਇਹ ਗੱਲ ਮੈਂ ਕੋਲੋਂ ਬਣਾ ਕੇ ਕਰ ਦਿੱਤੀ? ਜਿਹੜਾ ਐਡਾ ਇਤਰਾਜ਼ ਜਤਾਇਆ ਗਿਆ ਵੀ ਇਸ ਨੂੰ ਜੀ ਇਵੈਂਟ ਬਣਾਤਾ ਜੀ, ਅੰਮ੍ਰਿਤ ਛਕਣ ਨੂੰ ਇੱਕ ਸ਼ੋਸ਼ਾ ਬਣਾਤਾ। ਮੈਂ ਕਿਹਾ ਵੀ ਜੇ ਤੁਸੀਂ ਵਿਆਹਾਂ ਦੇ ਉੱਤੇ ਕੰਜਰ ਕਲਾਕਾਰਾਂ ਨੂੰ ਸੱਦ ਕੇ ਸ਼ੋਸ਼ਾ ਬਣਾ ਸਕਦੇ ਜੋ ਵਿਆਹਾਂ ਦਾ, ਜੇ ਤੁਸੀਂ ਕੰਜਰੀਆਂ ਨਚਾ ਸਕਦੇ ਜੋ ਵਿਆਹਾਂ 'ਚ ਲਿਆ ਕੇ, ਜੇ ਤੁਸੀਂ ਦਾਰੂ ਪੀਣ ਨੂੰ ਗਾਣਿਆਂ ਦੇ ਰੂਪ 'ਚ ਸ਼ੋਸ਼ਾ ਬਣਾ ਸਕਦੇ ਜੋ, ਤੇ ਜੇ ਕਿਤੇ ਅੰਮ੍ਰਿਤ ਸੰਚਾਰ ਦਾ ਕੋਈ ਪ੍ਰਸਾਰ ਹੋ ਗਿਆ ਤੇ ਕਿਸੇ ਨੇ ਕੋਈ ਸੋਸ਼ਲ ਮੀਡੀਆ ਤੇ ਉਹਦਾ ਰੌਲਾ ਪਾ ਦਿੱਤਾ, ਤੇ ਇਹ ਏਡੀ ਕਿਹੜੀ ਗਲਤ ਗੱਲ ਸੀ? ਪਰ ਸਾਡੇ ਅੰਦਰ ਗੁਲਾਮੀ ਇੰਨੀ ਘਰ ਕਰ ਗਈ ਹੈ ਵੀ ਕੋਈ ਪਾਪ ਕਰਨ ਤੁਰ ਪਏ, ਉਹਦਾ ਪਾਪ ਵੀ ਕਰੇ ਤੇ ਉਹਦਾ ਪ੍ਰਸਾਰ ਵੀ ਕਰੇ ਤੇ ਕੋਈ ਸਵਾਲ ਨਹੀਂ ਕਰਦਾ। ਜੇ ਕੋਈ ਅੰਮ੍ਰਿਤ ਛਕ ਲਵੇ, ਛਕਾਉਣ ਤੁਰ ਪਵੇ, ਤੇ ਉਹਨੂੰ ਆਪਣੇ ਬੰਦੇ ਉੱਠ ਕੇ ਸਵਾਲ ਕਰਨ ਲੱਗ ਪੈਂਦੇ ਨੇ ਵੀ ਭਾਈ ਤੁਸੀਂ ਇਸ ਕੰਮ ਨੂੰ ਪ੍ਰਮੋਸ਼ਨ ਬਣਾ ਲਿਆ, ਹੋਰ ਕੀ ਬਣਾਈਏ? ਅਸੀਂ ਨੌਜਵਾਨਾਂ ਨੂੰ ਇਹ ਕਹਿਣਾ ਬੰਦ ਕਰ ਦਈਏ। ਮੈਂ ਤੇ ਜਿੱਥੇ ਜਾਂਦਾ ਮੈਂ ਨੌਜਵਾਨਾਂ ਨੂੰ ਕਹਿਣਾ ਵੀ ਤੁਹਾਡੇ ਨਾਲ ਬਹੁਤ ਪ੍ਰੇਮ ਹੈ ਮੇਰਾ, ਜਿਨ੍ਹਾਂ ਨੇ ਕੇਸ ਨਹੀਂ ਰੱਖੇ ਅਜੇ, ਪ੍ਰੇਮ ਹੈ। ਇਸੇ ਕਰਕੇ ਜਿੰਨੀ ਵਾਰ ਤੁਸੀਂ ਮਿਲਣਾ, ਜੇ ਦਿਹਾੜੀ 'ਚ 10 ਵਾਰੀ ਮਿਲੇ ਤਾਂ 10 ਵਾਰੀ ਤੁਹਾਨੂੰ ਕਹਿਣਾ ਵੀ ਤਿਆਰੀ ਕਰ ਲਓ, ਤਿਆਰੀ ਤੋਂ ਬਿਨਾਂ ਕੁਝ ਨਹੀਂ ਹੋਣਾ। ਤੇ ਜਿਹੜੇ ਸਾਡੇ ਦਾਅਵੇ ਆ ਨਾ ਵੀ ਭਾਈ ਅਸੀਂ ਪੰਜਾਬ ਲਈ ਸਿਰ ਦੇ ਦਿਆਂਗੇ ਜੀ, ਅਸੀਂ ਸਾਰੇ ਦਾਅਵਾ ਕਰਦੇ ਹਾਂ, ਹੁਣੇ ਬਾਹਾਂ ਖੜੀਆਂ ਕਰਾ ਦਈਏ, ਸਾਰਿਆਂ ਨੇ ਕਰ ਦੇਣੀਆਂ ਵੀ ਸਿਰ ਦੇ ਦੋਗੇ ਪੰਜਾਬ ਲਈ, ਤੁਸੀਂ ਕਹਿਣਾ ਦੇ ਦਿਆਂਗੇ। ਤੇ ਜੇ ਪੰਜਾਬ ਲਈ ਸਿਰ ਦੇ ਸਕਦੇ ਹਾਂ ਤੇ ਫਿਰ ਗੁਰੂ ਘਰ ਜਾ ਕੇ ਸਿਰ ਦਿੱਤਿਆਂ ਕੀ ਹੁੰਦਾ? ਉੱਥੇ ਸਾਨੂੰ ਕੀ ਗਸ਼ ਪੈ ਜਾਂਦੀ ਹੈ? ਇਹ ਦਾਅਵੇ ਸਾਡੇ ਖੋਖਲੇ ਨੇ ਅਸਲ ਦੇ ਵਿੱਚ। ਮੈਂ ਤੁਹਾਡੀ ਭਾਵਨਾ ਤੇ ਸ਼ੰਕਾ ਨਹੀਂ ਕਰਦਾ ਕਿਸੇ ਦੀ, ਪਰ ਜਿਹੜਾ ਦਾਅਵਾ ਜਿਹੜਾ ਗੁਰੂ ਦੇ ਚਰਨਾਂ 'ਚ ਸੀਸ ਭੇਟ ਕਰਨ ਨੂੰ ਤਿਆਰ ਨਹੀਂ, ਉਹ ਪੰਜਾਬ ਦੇ ਜਿਹੜਾ ਵਾ ਉਹ ਪੰਜਾਬ ਵਾਸਤੇ ਸੀਸ ਵੀ ਉਹਦਾ ਕਿਤੇ ਲੱਗ ਜੇ ਤੇ ਲੱਗ ਜੇ, ਆਪ ਚੱਲ ਕੇ ਸ਼ਹਾਦਤ ਉਹਦੇ ਕੋਲ ਨਹੀਂ ਦਿੱਤੀ ਜਾਣੀ। ਸੋ ਇਹ ਮੇਰੀ ਬੇਨਤੀ ਹੈ। ਪਹਿਲਾਂ 25 ਤਰੀਕ ਨੂੰ ਸੀ, ਹੁਣ 30 ਤਰੀਕ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਅੰਮ੍ਰਿਤ ਸੰਚਾਰ ਹੋਣਾ ਹੈ। ਤੇ ਨੌਜਵਾਨ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਅਜੇ, ਕਈ ਕਹਿੰਦੇ ਵੀ ਅਸੀਂ ਤਿਆਰੀ ਕਰਨੀ ਹੈ ਜੀ, ਅਸੀਂ ਰਹਿਤ ਰੱਖਣੀ ਹੈ। ਤਿਆਰੀ ਜੇ ਤੁਸੀਂ ਆਪ ਕਰਨੀ ਹੈ ਫਿਰ ਨਹੀਂ ਹੋਣੀ। ਜੇ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਨੀ ਹੈ ਵੀ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਪੈਦਾ ਕੀਤਾ, ਤੁਸੀਂ ਮਾਂ ਦੇ ਗਰਭ 'ਚ ਪਾਲਿਆ, ਤੁਸੀਂ ਸੁੱਤਿਆਂ ਨੂੰ ਸਵਾਸ ਦਿਆਉਂਦੇ ਜੋ, ਤੁਸੀਂ ਸੁੱਤਿਆਂ ਨੂੰ ਉਠਾਲਦੇ ਜੋ, ਉਠਾਲਿਆਂ ਨੂੰ ਸਵਾ ਦਿੰਦੇ ਜੋ, ਤੁਸੀਂ ਜਿਹੜਾ ਸਵਾਸ ਸਵਾਸ ਸਾਡੀ ਰਾਖੀ ਕਰਦੇ ਜੋ, ਆਪ ਕਿਰਪਾ ਕਰਕੇ ਤੇ ਸਾਡੇ ਤੇ ਕਿਰਪਾ ਕਰੋ ਵੀ ਸਾਡੀ ਰਹਿਤ ਰਖਾ ਲਓ। ਤੇ ਜੇ ਆਪ ਰਹਿਤ ਰੱਖਣ ਤੁਰ ਪਏ ਤੁਸੀਂ ਸਾਰੇ ਜਾਣੇ ਅਸੀਂ, ਤੇ ਫਿਰ ਨਹੀਂ ਰੱਖੀ ਜਾਣੀ। ਕਿਉਂਕਿ ਬੰਦਾ ਜਦੋਂ ਆਪ ਕੁਝ ਕਰਨ ਤੁਰਦਾ, ਉਹਦੇ 'ਚ ਹਉਮੈ ਹੰਕਾਰ ਆ ਜਾਂਦਾ। ਆਪ ਕਦੀ ਵੀ ਬੰਦਾ ਪਰਫੈਕਟ ਨਹੀਂ ਹੋ ਸਕਦਾ, ਸੰਪੂਰਨ ਨਹੀਂ ਹੋ ਸਕਦਾ। ਕਲਗੀਧਰ ਪਾਤਸ਼ਾਹ ਕਿਸੇ ਤੇ ਕਿਰਪਾ ਕਰਕੇ ਇਹਦੇ ਪਾਪੀਆਂ ਦੇ ਪਾਪ ਕੱਟ ਕੇ ਤੇ ਉਹਨਾਂ ਨੂੰ ਸੰਸਾਰ ਦੇ ਵੱਡੇ ਸੇਵਕ ਬਣਾ ਦਿੰਦੇ ਨੇ, ਗਿੱਦੜਾਂ ਨੂੰ ਸ਼ੇਰ ਬਣਾ ਦਿੰਦੇ ਨੇ। ਕਾਇਰ ਜਿਹੜੇ ਲੋਕ ਹੋਣ, ਜਿਹੜੇ ਕੌਮੀ ਸੰਘਰਸ਼ ਤੋਂ ਭੱਜਦੇ ਫਿਰਨ, ਉਹਨਾਂ ਤੇ ਕਿਰਪਾ ਕਰਨ ਸਤਿਗੁਰ ਸੱਚੇ ਪਾਤਸ਼ਾਹ ਤੇ ਉਹਨਾਂ ਨੂੰ ਵੱਡੇ ਵੱਡੇ ਸੂਰਮੇ ਬਣਾ ਦਿੰਦੇ ਨੇ। ਸੋ ਆਪਾਂ ਉਹਦੇ ਅੱਗੇ ਅਰਦਾਸ ਬੇਨਤੀ ਕਰਨੀ।
ਉਹਦੇ ਅੱਗੇ ਅਰਦਾਸ ਬੇਨਤੀ ਕਰਾਂਗੇ ਤੇ ਫੇਰ ਤੇ ਬਹੁਤ ਕੁਝ ਮਿਲ ਜਾਣਾ ਹੈ। ਤੇ ਜੇ ਆਪ ਹੀ ਕੁਝ ਕਰਨ ਦੀਆਂ ਕੋਸ਼ਿਸ਼ਾਂ ਕਰੀ ਜਾਣੀਆਂ ਨੇ, ਕਦੀ ਕੋਈ ਮੇਰੇ ਵਰਗਾ ਉੱਠ ਕੇ ਤੁਰ ਪਏ, ਕਦੀ ਕੋਈ, ਮੇਰੇ ਪਿੱਛੇ ਲੱਗਣ ਦੀ ਲੋੜ ਨਹੀਂ ਕਿਸੇ ਨੂੰ। ਮੈਂ ਬਾਰ-ਬਾਰ ਪਿੰਡਾਂ 'ਚ ਜਾ ਕੇ ਕਹੀ ਇਹ ਗੱਲ, ਮੇਰੇ ਪਿੱਛੇ ਲੱਗੋਗੇ ਕੱਲ੍ਹ ਨੂੰ ਮੈਂ ਥਿੜਕ ਗਿਆ ਫਿਰ ਕਿੱਧਰ ਜਾਓਗੇ? ਸੋ ਜੇ ਮੇਰੇ ਪਿੱਛੇ ਲੱਗਣਾ ਤੇ ਮੈਂ ਪਹਿਲਾਂ ਇਹ ਕਹਿਣਾ ਵੀ ਪਹਿਲਾਂ ਗੁਰੂ ਦੇ ਲੜ ਲੱਗੋ। ਜੇ ਗੁਰੂ ਦੇ ਲੜ ਲੱਗੇ ਹੋਗੇ, ਮੇਰੇ ਵਰਗੇ 100 ਆਉਣਗੇ, 100 ਜਾਣਗੇ, ਤੁਹਾਨੂੰ ਸੰਘਰਸ਼ 'ਚ ਕੋਈ ਫਰਕ ਨਹੀਂ ਪੈਣਾ। ਸੰਘਰਸ਼ ਹਰ ਸਿੱਖ ਦਾ ਕਰਨ ਦਾ ਫਰਜ਼ ਹੈ, ਹਰ ਸਿੱਖ ਆਗੂ ਹੈ, ਹਰ ਸਿੱਖ ਸੰਤ ਬਣਨਾ ਚਾਹੀਦਾ ਤੇ ਹਰ ਸਿੱਖ ਨੂੰ ਸਿਪਾਹੀ ਵੀ ਬਣਨਾ ਚਾਹੀਦਾ ਨਾਲ ਦੀ ਨਾਲ। ਸੋ ਅਸੀਂ ਅੱਜ ਮੌਤ ਦਾ ਇੰਨਾ ਭੈ ਮੰਨੀ ਫਿਰਦੇ ਹਾਂ, ਮਰਨ ਤੋਂ ਇੰਨਾ ਡਰਦੇ ਹਾਂ ਵੀ ਸੱਚ ਬੋਲਣ ਲੱਗਿਆਂ ਸਾਨੂੰ ਕੰਬਣੀਆਂ ਛਿੜਦੀਆਂ। ਜੇ ਕੋਈ ਹੋਰ ਸੱਚ ਬੋਲਦਾ ਤਾਂ ਉਹਦੀਆਂ ਲੱਤਾਂ ਖਿੱਚਣੋਂ ਨਹੀਂ ਹਟਦੇ। ਅਸੀਂ ਅੱਜ ਉਸ ਸ਼ਖਸ ਦੀ ਬਰਸੀ ਤੇ ਆਏ ਹਾਂ, ਉਹਨਾਂ ਦੋਵਾਂ ਯੋਧਿਆਂ ਦੀ ਬਰਸੀ ਤੇ ਪਹੁੰਚੇ ਹਾਂ ਜਿਨ੍ਹਾਂ ਨੇ ਮੌਤ ਦੇ ਸਨਮੁਖ ਖਲੋ ਕੇ ਇਹ ਗੱਲਾਂ ਕੀਤੀਆਂ ਨੇ। ਲੋਕ ਬੜੇ ਵੱਡੇ ਸੰਸਾਰ ਦੇ ਸੂਰਮੇ ਹੋਏ ਆ, ਜਦੋਂ ਮੌਤ ਸਾਹਮਣੇ ਆਈ ਕੋਈ ਬੇਹੋਸ਼ ਹੋ ਗਿਆ, ਕੋਈ ਰੋਣ ਲੱਗ ਪਿਆ, ਕੋਈ ਭੱਜ ਗਿਆ ਮੌਤ ਵੱਲ ਵੇਖ ਕੇ, ਕੋਈ ਲੁਕਿਆ, ਲੁਕਿਆਂ ਨੂੰ ਫੜ ਕੇ ਸੂਲੀਆਂ ਤੇ ਟੰਗਿਆ। ਇਹ ਉਹ ਸੂਰਮੇ ਸਨ ਜਿਨ੍ਹਾਂ ਨੇ ਮੰਗ ਕੇ ਮੌਤ ਲਈ ਹੈ। ਤ੍ਰਿਸ਼ਨਾ ਇੰਨੀ ਵੱਧ ਗਈ ਗੁਰੂ ਨਾਲ ਮਿਲਣ ਦੀ, ਗੁਰੂ ਨਾਲ ਮਿਲਾਪ ਕਰਨ ਦੀ, ਵੀ ਦਿਨ ਉਡੀਕਦੇ ਸੀ ਵੀ ਫਾਂਸੀ ਦਾ ਰੱਸਾ ਕਦੋਂ ਗਲ 'ਚ ਪਵੇ, ਕਦੋਂ ਕਲਗੀ ਵਾਲਾ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਆਪ ਲੈਣ ਆਵੇ ਇਸ ਸੰਸਾਰ ਤੋਂ। ਇਹ ਪ੍ਰੇਮ ਹੈ। ਤੇ ਭਾਈ ਜਿੰਦੇ ਨੇ, ਭਾਈ ਸੁੱਖੇ ਨੇ ਕੁਰਬਾਨੀ ਕਿਉਂ ਕੀਤੀ? ਕੁਰਬਾਨੀ ਕੀਤੀ ਕਿਉਂਕਿ ਗੁਰੂ ਸਾਹਿਬ ਨਾਲ ਇੰਨਾ ਪ੍ਰੇਮ ਸੀ ਉਹਨਾਂ ਦਾ। ਗੁਰੂ ਸਾਹਿਬ ਦੇ ਨਾਲ ਪ੍ਰੇਮ ਇੰਨਾ ਇੰਤਹਾ ਵੱਧ ਗਈ ਸੀ ਪ੍ਰੇਮ ਦੀ ਵੀ ਉਹਨਾਂ ਨੂੰ ਲੱਗਦਾ ਸੀ ਵੀ ਇਸ ਸੰਸਾਰ ਤੇ ਜਿਹੜਾ ਸਰੀਰਕ ਜਾਮਾ ਹੈ ਇਹਨੂੰ ਰੱਖ ਕੇ ਕੀ ਕਰਨਾ ਹੈ ਜੇ ਗੈਰਤ ਨਹੀਂ। ਮਹਾਰਾਜ ਦੀ ਬਾਣੀ ਕਹਿੰਦੀ ਨੇ, ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਤੇ ਅੱਜ ਅਸੀਂ ਵੇਖੀਏ ਆਪਣੇ ਮਨਾਂ 'ਚ ਝਾਤ ਮਾਰ ਕੇ ਵੀ ਅਸੀਂ ਹਰਾਮ ਦਾ ਨਹੀਂ ਖਾਣ ਡਏ। ਸਾਡੇ ਸਿੱਖਾਂ ਦੀਆਂ ਪੱਗਾਂ ਲੱਥਣ, ਗੁਰੂ ਦੀ ਬੇਅਦਬੀ ਹੋ ਜੇ, ਧੀਆਂ ਭੈਣਾਂ ਦੀ ਬੇਪਤੀ ਹੁੰਦੀ ਹੋਵੇ, ਸਾਡਾ ਕੋਈ ਹੱਕ ਨਾ ਮਿਲੇ, ਸਾਡੇ ਨੌਜਵਾਨਾਂ ਦੇ ਝੂਠੇ ਪਰਚੇ ਪੈਣ, ਉਹਨਾਂ ਨੂੰ ਜੇਲ੍ਹਾਂ ਸੁੱਟਿਆ ਜਾਵੇ ਤੇ ਅਸੀਂ ਬਹਿ ਕੇ ਰਾਸ਼ਨ ਨਾਲ ਰੱਜ ਕੇ ਤੇ ਕਹੀਏ ਜੀ ਅਸੀਂ ਧਰਮੀ ਬੜੇ ਤਕੜੇ ਹਾਂ। ਧਰਮ ਕਿੱਦਾਂ ਕਮਾਇਆ ਜਾਣਾ? ਇਹ ਕੋਈ ਯੋਗੀਆਂ ਦਾ ਧਰਮ ਹੈ ਵੀ ਜੰਗਲਾਂ 'ਚ ਜਾ ਵੜੀਏ ਸੰਸਾਰ ਛੱਡ ਕੇ, ਜਾਂ ਸਾਧੂਆਂ ਦਾ ਧਰਮ ਹੈ ਵੀ ਸਾਰਾ ਕੁਝ ਸਾਧ ਕੇ ਅੰਦਰ ਬੈਠੇ ਰਹੀਏ ਜਾਂ ਤਪ ਕਰਨ ਤੁਰ ਪਈਏ? ਮਹਾਰਾਜ ਨੇ ਕਿਸੇ ਨੂੰ ਨਿੰਦਿਆ ਨਹੀਂ, ਪਰ ਮਹਾਰਾਜ ਨੇ ਨਾਲ ਇਹ ਵੀ ਕਿਹਾ ਵੀ ਸਿੱਖ ਨੇ ਗ੍ਰਸਤ 'ਚ ਰਹਿਣਾ, ਸੰਸਾਰ 'ਚ ਰਹਿਣਾ, ਰਾਜ ਵੀ ਕਰਨਾ। ਤੇ ਰਾਜ ਇਸ ਕਰਕੇ ਨਹੀਂ ਅਸੀਂ ਕਰਨਾ ਵੀ ਕੋਈ ਰਾਜ ਦੀ ਗੱਦੀ ਤੇ ਬੈਠ ਕੇ ਸ਼ੌਂਕ ਹੈ ਸਾਨੂੰ ਹੁਕਮ ਸੁਣਾਉਣੇ ਨੇ ਲੋਕਾਂ ਨੂੰ, ਜਾਂ ਲੋਕਾਂ ਨੂੰ ਕਾਬੂ ਕਰਨਾ, ਭੇਡਾਂ ਬਣਾ ਕੇ ਕਦੀ ਇੱਧਰ ਨੂੰ ਤੋਰਤਾ। ਰਾਜ ਇਸ ਕਰਕੇ ਕਰਨਾ ਵੀ ਧਰਮ ਚੱਲੇ ਸਾਡਾ। ਰਾਜ ਬਿਨਾਂ ਨਹਿ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਰਾਜ ਚਾਹੀਦਾ, ਉਹ ਇਸ ਕਰਕੇ ਚਾਹੀਦਾ, ਕਿਸੇ ਨਿੱਜੀ ਮਨਸ਼ਾ ਚੋਂ, ਕਿਸੇ ਸਵਾਰਥ ਚੋਂ ਨਹੀਂ, ਇਸ ਕਰਕੇ ਚਾਹੀਦਾ ਵੀ ਸਾਡਾ ਧਰਮ ਉਹਦੀ ਜੇ ਅਸੀਂ ਤਪ ਤੇ ਬੈਠਣਾ, ਭਗਤੀ ਤੇ ਬੈਠਣਾ ਹੈ ਤਾਂ ਹੀ ਬੈਠਾਂਗੇ। ਵੀ ਜੇ ਕੋਈ ਆਣ ਕੇ ਭਗਤੀ ਤੇ ਬੈਠਿਆਂ ਨੂੰ ਛਿੱਤਰ ਮਾਰਨ ਲੱਗ ਪਊ ਤੇ ਭਗਤੀ ਕਿੱਦਾਂ ਕਰਾਂਗੇ?
ਜਿਹੜਾ ਸ਼ਸਤਰ ਮਹਾਰਾਜ ਨੇ ਬਖਸ਼ਿਆ ਹੈ, ਇਹ ਸ਼ਸਤਰ ਇਸ ਕਰਕੇ ਬਖਸ਼ਿਆ ਵੀ ਚਾਹੇ ਸਿੱਖ ਦੇ ਹੱਥ 'ਚ ਮਾਲਾ ਹੋਵੇ, ਨਾਲ ਇਹ ਵੀ ਹੋਵੇ, ਨਹੀਂ ਤੇ ਮਾਲਾ ਪੜ੍ਹਦਿਆਂ ਨੂੰ ਕੰਨੋਂ ਫੜ ਕੇ ਕੋਈ ਮਤਲਬ ਇੱਧਰ ਛੱਡ ਆਵੇ, ਉੱਧਰ ਛੱਡ ਆਵੇ, ਕੀ ਇੱਜ਼ਤ ਪੱਤ ਹੈ ਕਿਸੇ ਦੀ? ਸੋ ਨੌਜਵਾਨੋ, ਭੈਣੋ, ਬੀਬੀਓ, ਸਾਰਿਆਂ ਨੂੰ ਇਹ ਬੇਨਤੀ ਹੈ, ਇਹਨਾਂ ਸੂਰਮਿਆਂ ਦੀਆਂ ਬਰਸੀਆਂ ਤੇ ਆਉਂਦੇ ਹਾਂ, ਇੱਕ ਚੀਜ਼ ਸਿੱਖਣ ਵਾਲੀ ਹੈ ਵੀ ਇਹਨਾਂ ਨੇ ਜ਼ਿੰਦਗੀ ਦਾ ਕਿੱਡਾ ਕੁ ਮੋਹ ਕੀਤਾ ਸੀ। ਚੰਗੇ ਭਲੇ ਪਰਿਵਾਰਾਂ ਚੋਂ ਸਨ, ਚੰਗੀ ਭਲੀ ਜ਼ਿੰਦਗੀ ਸੀ, ਸੋਹਣੇ ਸੁਨੱਖੇ, ਸਾਰਾ ਕੁਝ, ਪਰ ਜਦੋਂ ਕੌਮ ਦੀ ਅਣਖ ਤੇ ਗੈਰਤ ਤੇ ਗੱਲ ਆਈ ਹੈ ਤੇ ਐਦਾਂ ਜ਼ਿੰਦਗੀ ਹੱਥੋਂ ਛੱਡ ਦਿੱਤੀ ਜਿਵੇਂ ਕੋਈ ਪਦਾਰਥ ਛੱਡੀਦਾ। ਜ਼ਿੰਦਗੀ ਵੀ ਸਰੀਰਕ ਜਾਮਾ ਇੱਕ ਪਦਾਰਥ ਹੈ, ਜਿਵੇਂ ਸੰਸਾਰ ਦੀਆਂ ਕਾਰਾਂ, ਕੋਠੀਆਂ, ਘਰ ਬਾਰ, ਮਾਂ ਪੁੱਤ, ਭੈਣ ਭਰਾ, ਇਹ ਸਭ ਕੁਝ ਪਦਾਰਥ ਰੂਪੀ, ਮਾਇਆ ਰੂਪੀ ਹੈ। ਤੇ ਜੇ ਇਹਨਾਂ ਨਾਲ ਜੱਫੀ ਪਾ ਲਈ ਤੇ ਜੱਫੀ ਪਾ ਕੇ ਧਰਮ ਵੇਚ ਦਿੱਤਾ, ਧਰਮ ਦਾਅ ਤੇ ਲਾ ਕੇ ਇਹਨਾਂ ਨੂੰ ਬਚਾ ਲਿਆ। ਜੇ ਕਲਗੀਧਰ ਪਾਤਸ਼ਾਹ ਧਰਮ ਦਾਅ ਤੇ ਲਾਉਂਦੇ ਤੇ ਪੁੱਤਰਾਂ ਨੂੰ ਬਚਾਉਂਦੇ, ਤੇ ਕੌਣ ਕਲਗੀਧਰ ਪਾਤਸ਼ਾਹ ਨੂੰ ਕਲਗੀਧਰ ਪਾਤਸ਼ਾਹ ਕਹਿੰਦਾ? ਸੋ ਜੇ ਧਰਮ ਬਚਾਉਣਾ ਹੈ ਤੇ ਇਹ ਮੁੱਠੀ ਢਿੱਲੀ ਕਰਨੀ ਪੈਣੀ। ਇਹ ਨਹੀਂ ਹੈਗਾ ਵੀ ਸਵੇਰੇ ਖੂਹ ਛਾਲ ਮਾਰ ਕੇ ਮਰ ਜਾਣਾ ਜੇ ਹੁਣ ਸੰਸਾਰ ਦਾ ਮੋਹ ਭੰਗ ਹੋ ਗਿਆ। ਜੀਵਨ ਜੀਣਾ ਹੈ, ਅਣਖ ਨਾਲ ਜੀਣਾ ਹੈ, ਧਰਮ ਲਈ ਜੀਣਾ ਹੈ, ਪਰ ਜੇ ਕਿਤੇ ਜਿਉਂਦਿਆਂ ਜਿਉਂਦਿਆਂ ਐਸਾ ਮੌਕਾ ਬਣ ਜਾਵੇ ਵੀ ਪ੍ਰਾਣ ਤਿਆਗ ਕੇ ਹੀ ਧਰਮ ਬਚਦਾ ਹੋਵੇ, ਤੇ ਫਿਰ ਪਿੱਛੇ ਨਹੀਂ ਹਟਣਾ ਚਾਹੀਦਾ, ਕਿਉਂਕਿ ਇਹ ਪ੍ਰਾਣ ਰੱਖ ਕੇ ਤੇ ਕਿਸੇ ਦੇ ਸਦੀਵੀ ਨਹੀਂ ਰਹਿਣੇ। ਇਹ ਕੋਈ ਹੈਗਾ ਬੰਦਾ ਸੰਸਾਰ ਦੇ ਉੱਤੇ ਪਿਛਲਾ ਲੱਭ ਕੇ ਲਿਆਓ, 100-200 ਸਾਲ ਪੁਰਾਣਾ ਜਿਹੜਾ ਬੈਠਾ ਹੋਵੇ, ਜਿਹਨੇ ਕੋਈ ਸਮਝੌਤਾ ਕਰ ਲਿਆ ਹੋਵੇ, ਜਿਹਨੇ ਕੋਈ ਸਿਧਾਂਤ ਨਾਲ ਸਮਝੌਤਾ ਕਰਕੇ ਆਪਣੀ ਜਾਨ ਬਚਾ ਲਈ ਹੋਵੇ? ਇਹ ਨਹੀਂ ਬਚਣੀ। ਜਿਹੜਾ ਸੰਸਾਰ ਤੇ ਆਇਆ ਉਹਨੇ ਤੁਰ ਜਾਣਾ, ਤੇ ਲੋਕਾਂ ਨੇ ਉਹਨਾਂ ਨੂੰ ਯਾਦ ਕਰਨਾ ਹੈ ਜਿਨ੍ਹਾਂ ਨੇ ਸੰਸਾਰ ਤੇ ਆਣ ਕੇ ਕਿਸੇ ਚੀਜ਼ ਨੂੰ ਘੁੱਟ ਕੇ ਜੱਫੀ ਨਹੀਂ ਪਾਈ, ਕੇਵਲ ਧਰਮ ਨੂੰ ਆਪਣੇ ਨਾਲ ਰੱਖਿਆ। ਉਹਨਾਂ ਨੂੰ ਸੰਸਾਰ ਨੇ ਯਾਦ ਕਰਨਾ ਹੈ। ਤੇ ਯਾਦ ਇਸ ਕਰਕੇ ਨਹੀਂ ਕਰਨਾ ਵੀ ਉਹਨਾਂ ਦੀ ਨਿੱਜ ਦੀ ਕਮਾਈ, ਯਾਦ ਇਸ ਕਰਕੇ ਕਰਨਾ ਹੈ ਜੇ ਦੁਨੀਆ ਤੇ ਕੇਵਲ ਇੱਕ ਚੀਜ਼ ਬਚਣੀ ਹੈ ਸੰਸਾਰ 'ਚ, ਧਰਤੀਆਂ ਵੀ ਤਬਾਹ ਹੋ ਜਾਣੀਆਂ, ਬ੍ਰਹਮੰਡ ਵੀ, ਸਾਰਾ ਕੁਝ, ਕੇਵਲ ਨਾਮ, ਸੱਚੇ ਦਾ ਨਾਮ, ਸੱਚੇ ਸਤਿਗੁਰ ਦਾ ਨਾਮ, ਗੁਰੂ ਨਾਨਕ ਦਾ ਨਾਮ ਰਹਿਣਾ ਹੈ। ਜਿਹੜਾ ਬੰਦਾ ਆਪਣਾ ਆਪ ਸਭ ਕੁਝ ਇਸ ਨਾਮ ਤੋਂ ਵਾਰ ਦਊਗਾ, ਇਸ ਧਰਮ ਤੋਂ ਵਾਰ ਦਊਗਾ, ਉਹ ਅਭੇਦ ਹੋ ਕੇ ਗੁਰੂ ਦੇ ਵਿੱਚ ਸਦੀਵ ਕਾਲ ਲਈ ਅਮਰ ਹੋ ਜਾਊਗਾ। ਦੂਜੇ ਸਾਰੇ ਜੂਨਾਂ 'ਚ ਭਟਕਣਗੇ। ਰੌਲਾ ਪਾਇਆ ਗਿਆ ਵੀ ਸੱਚਖੰਡ 'ਚ ਤੁਸੀਂ ਕਿਹਾ ਦੂਜਿਆਂ ਨੇ ਨਹੀਂ ਜਾਣਾ ਜੀ। ਸੱਚਖੰਡ 'ਚ ਜੇ ਜਾਣ ਦੀ ਕੋਈ ਇੱਛਾ ਹੈ ਕਿਸੇ ਦੀ ਤੇ ਉਹਨੂੰ ਅੰਮ੍ਰਿਤ ਦੰਦੀਆਂ ਵੱਢਦਾ, ਉਹ ਛਕ ਲਵੇ। ਇਹ ਕਿੱਡੀ ਕੁ ਗੱਲ ਹੈ? ਇੱਕ ਪਾਸੇ ਰੌਲਾ ਉਹ ਪਾ ਰਿਹਾ ਜਿਹੜੇ ਕਹਿੰਦੇ ਸੱਚਖੰਡ ਹੁੰਦਾ ਕੋਈ ਨਹੀਂ, ਤੇ ਜੇ ਸੱਚਖੰਡ ਕੋਈ ਨਹੀਂ ਹੁੰਦਾ ਤੁਸੀਂ ਜਾ ਕੇ ਕੀ ਕਰਨਾ ਉੱਥੇ? ਜਿਹੜੇ ਜਾਣਾ ਚਾਹੁੰਦੇ ਉਹਨਾਂ ਨੂੰ ਜਾ ਲੈਣ ਦਿਓ, ਤੁਸੀਂ ਨਾ ਜਾਇਓ, ਤੁਸੀਂ ਹੋਰ ਕਿਸੇ ਖੰਡ 'ਚ ਜਾ ਵੜਿਓ। ਸੋ ਇਸ ਕਰਕੇ ਇਹ ਸ਼ੰਕੇ ਬਹੁਤ ਪਾਉਣੇ ਨੇ ਸੰਸਾਰ ਦੇ ਵਿੱਚ ਲੋਕਾਂ ਨੇ। ਲੋਕਾਂ ਨੇ ਇਹ ਵੀ ਕਹਿਣਾ ਵੀ ਕੱਲ੍ਹ ਦੇ ਜਵਾਕ ਉੱਠੇ ਆ, ਤੇ ਕੱਲ੍ਹ ਦੇ ਜਵਾਕਾਂ ਨੂੰ ਤੇ ਕਹਿੰਦੇ ਆ ਵੀ ਜਿਹੜੇ ਆਪਣੇ ਇੱਥੇ ਬਜ਼ੁਰਗ ਬੈਠੇ ਜਿਨ੍ਹਾਂ ਇਹਨਾਂ ਨਾਲ ਸੰਘਰਸ਼ ਲੜਿਆ, ਇਹਨਾਂ ਨੂੰ ਆਪਾਂ ਕਿੰਨੀ ਕੁ ਕਦਰ ਦੇ ਦਿੱਤੀ ਸੀ?
ਜਿਹੜਾ ਮਨੁੱਖ ਸੰਘਰਸ਼ ਦੇ ਰਾਹ ਤੇ ਤੁਰਦਾ, ਉਹਦੇ ਮਨ 'ਚ ਇੱਛਾ ਨਹੀਂ ਹੁੰਦੀ ਵੀ ਮੇਰੀ ਕੋਈ ਕਦਰ ਕਰੇ ਜਾਂ ਨਾ ਕਰੇ। ਪਰ ਸਾਡਾ ਕੌਮੀ ਰੂਪ 'ਚ ਇੱਕ ਫਰਜ਼ ਬਣਦਾ ਵੀ ਘੱਟੋ ਘੱਟ ਅਸੀਂ ਲੱਤਾਂ ਨਾ ਖਿੱਚਿਆ ਕਰੀਏ। ਜਿੱਥੇ ਵੀ ਪੰਥਕ ਏਕਤਾ ਦੀ ਗੱਲ ਆਉਂਦੀ ਹੈ, ਜਿੱਥੇ ਇਹ ਗੱਲ ਆਉਂਦੀ ਹੈ ਵੀ ਪੰਥ ਨੂੰ ਇਕੱਠਿਆਂ ਹੋ ਕੇ ਇੱਕ ਝੰਡੇ ਥੱਲੇ, ਇੱਕ ਨਿਸ਼ਾਨ ਥੱਲੇ, ਗੁਰੂ ਸਾਹਿਬ ਦੀ ਹਜ਼ੂਰੀ 'ਚ ਕੋਈ ਗੁਰਮਤਾ ਕਰਨ ਦੀ ਲੋੜ ਪੈਂਦੀ ਹੈ, ਤੇ ਉੱਥੇ ਆਪਸੀ ਵਖਰੇਵੇ ਛੱਡਣ 'ਚ ਫਾਇਦਾ। ਇਹ ਕੋਈ ਸਾਡੀ ਪੈਲੀਆਂ ਦੀ ਲੜਾਈ ਨਹੀਂ, ਜਾਇਦਾਦਾਂ ਦੀ ਲੜਾਈ ਨਹੀਂ ਹੈਗੀ। ਭਾਈ ਜਿੰਦੇ ਦੀ ਜਾਇਦਾਦ ਨੱਪੀ ਸੀ ਆ ਕੇ ਵੈਦਿਆਂ ਨੇ, ਲਲਿਤ ਮਾਕਰ ਨੇ, ਜਾਂ ਭਾਈ ਜਿੰਦੇ ਦੇ ਪਰਿਵਾਰ 'ਚੋਂ ਕਿਸੇ ਧੀ ਭੈਣ ਦੀ ਬੇਪਤੀ ਕੀਤੀ ਸੀ? ਪਰ ਜਿਹੜੇ ਕੌਮ ਨੂੰ ਪ੍ਰੇਮ ਕਰਦੇ ਆ, ਜਿਹੜੇ ਕੌਮ ਨੂੰ ਪ੍ਰੇਮ ਕਰਦੇ ਆ, ਉਹ ਸਾਰੀ ਕੌਮ ਉਹਨਾਂ ਦਾ ਪਰਿਵਾਰ ਬਣ ਜਾਂਦੀ ਹੈ। ਉਹ ਕੌਮ ਦੀ ਪੀੜ ਨੂੰ ਆਪਣੀ ਪੀੜ ਜਾਣ ਕੇ ਤੁਰਦੇ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਨੀਆਂ ਸਨ। 30 ਤਰੀਕ ਨੂੰ ਕਮਰ ਕੱਸੇ ਕਰੋ। ਜਿਹੜਾ ਹੁਣ ਆਹ ਨਸ਼ੇ ਆ ਪਿੰਡਾਂ 'ਚ ਵਿਕ ਰਹੇ, ਕੋਈ ਚਿੱਟਾ ਪੀ ਜਾਂਦਾ, ਕੋਈ ਤਮਾਕੂ ਲਾਈ ਜਾਂਦਾ, ਇਹ ਤੁਹਾਡੇ ਉਦਣ ਛੁੱਟਣੇ ਆ ਜਿੱਦਣ ਤੁਸੀਂ ਗੁਰੂ ਘਰੇ ਵੜ ਕੇ ਤੇ ਗੁਰੂ ਦੇ ਅੱਗੇ ਆਪਣਾ ਸਭ ਕੁਝ ਅਰਪਣ ਕਰ ਦਿੱਤਾ ਵੀ ਪਾਤਸ਼ਾਹ ਸਾਡੇ ਪਾਪ ਰੱਖ ਲਓ ਤੇ ਸਾਨੂੰ ਤੁਸੀਂ ਕੋ ਔਗਣ ਰੱਖ ਕੇ ਤੇ ਗੁਣ ਬਖਸ਼ ਦਿਓ। ਇੱਕੋ ਹੀ ਗੁਣ ਬਖਸ਼ੋ ਵੀ ਤੁਹਾਡੇ ਭਾਣੇ 'ਚ ਜੀਏ। ਤੁਹਾਡਾ ਇਹ ਸੀਸ ਇਹ ਤੁਹਾਡੇ ਚਰਨਾਂ 'ਚ ਭੇਟ ਕੀਤਾ, ਜੇ ਤੁਹਾਡੀ ਰਜ਼ਾ ਹੋਵੇ ਤੇ ਇਹਨੂੰ ਭਾਵੇਂ ਕਿਸੇ ਨਹਿਰ ਤੇ ਮੁਕਾਬਲਾ ਬਣਵਾ ਦਿਓ ਸਾਡਾ, ਚਾਹੇ ਬੰਦ ਬੰਦ ਕਟਵਾ ਦਿਓ ਤੇ ਚਾਹੇ ਤੁਸੀਂ ਭਗਤੀ 'ਚ ਲਾਉਣਾ ਭਗਤੀ 'ਚ ਲਾ ਦਿਓ, ਅਸੀਂ ਸੀ ਨਹੀਂ ਕਰਨੀ। ਪਰ ਜੇ ਆਪਣੀ ਹਉਮੈ 'ਚ ਤੁਰੇ ਫਿਰਨਾ ਵੀ ਨਹੀਂ ਜੀ ਅਸੀਂ ਕਰ ਦਿਆਂਗੇ ਉਦਾਂ ਜੀ, ਅਸੀਂ ਉਦਾਂ ਨਹੀਂ ਕੁਝ ਹੋਣਾ। ਸੋ ਇੰਨੀਆਂ ਕੁ ਬੇਨਤੀਆਂ ਦੇ ਨਾਲ ਖਿਮਾ ਦਾ ਜਾਚਕ ਹਾਂ। ਇਸ ਪਰਿਵਾਰ ਦਾ ਸਾਨੂੰ ਸਾਰਿਆਂ ਨੂੰ ਸ਼ੁਕਰਾਨਾ ਕਰਨਾ ਚਾਹੀਦਾ, ਹਰ ਸ਼ਹੀਦ ਪਰਿਵਾਰ ਦਾ। ਸ਼ਹੀਦਾਂ ਦੇ ਪਰਿਵਾਰ ਜਿਹੜੇ ਉਹਨਾਂ ਨੇ ਬੜੇ ਕਸ਼ਟ ਝੱਲੇ ਆ, ਆਉਂਦੇ ਜਾਂਦੇ ਲੰਘਿਆ ਕਰੋ, ਇਹਨਾਂ ਨੂੰ ਪ੍ਰਣਾਮ ਕਰਿਆ ਕਰੋ, ਮੱਥਾ ਟੇਕਿਆ ਕਰੋ, ਕਿਉਂਕਿ ਬਹੁਤ ਵਿਰਲੇ ਟਾਵੇਂ ਲੋਕ ਨੇ ਜਿਹੜੇ ਆਪਣੇ ਸਿਧਾਂਤਾਂ ਤੇ ਕਾਇਮ ਰਹੇ ਨੇ, ਜਿਨ੍ਹਾਂ ਨੇ ਆਪਣੇ ਜਵਾਨ ਪੁੱਤ ਤੋਰ ਕੇ ਵੀ ਆਪਣੇ ਸਿਧਾਂਤ ਨਹੀਂ ਛੱਡੇ, ਰਾਜ ਭਾਗ ਦੀ ਗੱਲ ਨਹੀਂ ਛੱਡੀ। ਜਿਹੜੇ ਰੌਲਾ ਪਾਉਂਦੇ ਨੇ ਵੀ ਲੋਕਾਂ ਦੇ ਪੁੱਤ ਮਰਾ ਦੋਗੇ, ਉਹਨਾਂ ਨੂੰ ਇਹਨਾਂ ਦੇ ਘਰ ਭੇਜਿਆ ਕਰੋ ਵੀ ਜਿਨ੍ਹਾਂ ਨੇ ਹੱਥੀਂ ਤੋਰੇ ਆ ਉਹਨਾਂ ਨੇ ਗੱਲ ਹੀ ਨਹੀਂ ਛੱਡੀ ਰਾਜ ਭਾਗ ਦੀ, ਉਹ ਕਹਿੰਦੇ ਰਾਜ ਚਾਹੀਦਾ ਸਾਨੂੰ। ਤੇ ਜਿਨ੍ਹਾਂ ਨੇ ਉਹਦੀ ਗੱਲ ਖਣੋ ਵੀ ਚੀਚੀ ਤੇ ਲਹੂ ਨਹੀਂ ਲੱਗਾ, ਉਹ ਕਹੀ ਜਾਂਦੇ ਵੀ ਤੁਸੀਂ ਲੋਕਾਂ ਦੇ ਪੁੱਤ ਮਰਾ ਦਿਓਗੇ। ਸੋ ਇੰਨੀਆਂ ਕੁ ਬੇਨਤੀਆਂ ਨਾਲ ਖਿਮਾ ਦਾ ਜਾਚਕ ਆ ਜੀ। ਭੁੱਲ ਚੁੱਕ ਜੇ ਕੋਈ ਹੋ ਗਈ ਹੋਵੇ ਤੇ ਉਹਦੇ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।